ਪੀ ਕੇ ਸ਼ਰਾਬਾਂ ਪਾਣੀ ਕੌਲੇ ਨਾਲ ਡੋਲਦੇ, ਪੀ ਕੇ ਸ਼ਰਾਬਾਂ ਪਾਣੀ ਕੌਲੇ ਨਾਲ ਡੋਲਦੇ। ਆਸ਼ਕੀ ਬੰਦੇ ਨੀ ਮਗਰੂਰੀ ਨਾਲ ਬੋਲਦੇ, ਆਸ਼ਕੀ ਬੰਦੇ ਨੀ ਮਗਰੂਰੀ ਨਾਲ ਬੋਲਦੇ। ਪੀ ਕੇ ਸ਼ਰਾਬਾਂ ਪਾਣੀ ਕੌਲੇ ਨਾਲ ਡੋਲਦੇ, ਪੀ ਕੇ ਸ਼ਰਾਬਾਂ ਪਾਣੀ ਕੌਲੇ ਨਾਲ ਡੋਲਦੇ। ਆਸ਼ਕੀ ਬੰਦੇ ਨੀ ਭੇਤ ਦਿਲਾਂ ਦੇ ਨਾ ਖੋਲਦੇ, ਆਸ਼ਕੀ ਬੰਦੇ ਨੀ ਭੇਤ ਦਿਲਾਂ ਦੇ ਨਾ ਖੋਲਦੇ। ਸੱਸ ਮੇਰੀ ਨੇ ਜੋੜੇ ਜੰਮੇ, ਸੱਸ ਮੇਰੀ ਨੇ ਜੋੜੇ ਜੰਮੇ, ਇੱਕ ਪੈਸਾ ਇੱਕ ਧੇਲਾ ਨੀ ਸੱਸੇ, ਇਹ ਕੀ, ਇਹ ਕੀ ਰੌਣਕ ਮੇਲਾ ਨੀ ਸੱਸੇ, ਇਹ ਕੀ, ਇਹ ਕੀ ਰੌਣਕ ਮੇਲਾ ਨੀ ਸੱਸੇ, ਇਹ ਕੀ ਰੌਣਕ ਮੇਲਾ।